ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਆਪਾਂ ਗੱਲ ਕਰਨੀ ਆ, ਤੁਸੀਂ ਇੱਕ ਫਿਲਮ ਦੇਖੀ ਹੋਣੀ ਆ ਰਾਜਾ ਬਾਬੂ, ਜਿਹਦੇ ਵਿੱਚ ਗੋਬਿੰਦੇ ਦਾ ਕਿਰਦਾਰ ਕੀ ਸੀ ਔਰ ਦੇਖਣ ਲਈ ਕੀ ਸੀ। ਉਸੇ ਟੌਪਿਕ ਤੇ ਆਪਾਂ ਗੱਲ ਕਰਨੀ। ਇੱਕ ਪੰਜਾਬ ਦੇ ਵਿੱਚ ਬੜਾ ਰਾਜਾ ਮਸ਼ਹੂਰ ਹੋਇਆ, ਜਿਹਨੂੰ ਮਸ਼ਹੂਰ ਕਰਨ ਲਈ ਸਭ ਤੋਂ ਵੱਡਾ ਹੱਥ ਪੱਤਰਕਾਰਾਂ ਦਾ। ਪੱਤਰਕਾਰਾਂ ਨੂੰ ਕੀ ਚਾਹੀਦਾ ਹੁੰਦਾ? ਇੱਕ TRP। ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ ਕਿ ਇਹ ਪੰਜਾਬ ਨੂੰ ਭਿਖਾਰੀ ਬਣਾਉਂਦਾ ਪਿਆ ਜਾਂ ਕੁਝ ਹੋਰ ਬਣਾਉਂਦਾ ਪਿਆ। ਉਹਨਾਂ ਨੂੰ ਮਤਲਬ ਹੁੰਦਾ ਤਾਂ ਇੱਕ ਵਿਊਆਂ ਪਿੱਛੇ, ਸਾਡੇ ਵਿਊ ਕਿਸ ਤਰੀਕੇ ਦੇ ਨਾਲ ਵੱਧਦੇ ਪਏ ਆ। ਆ ਤੁਸੀਂ ਇੱਕ ਵੀਡੀਓ ਉੱਤੇ ਚੱਲਦੀ ਪਈ ਆ, ਇਸ ਰਾਜੇ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ। ਸ਼ਾਇਦ ਕੋਈ ਚੰਗਾ ਸਮਾਜ ਸੇਵੀ ਜਾਂ ਕੋਈ ਚੰਗਾ ਸੋਸ਼ਲ ਵਰਕਰ ਇਸ ਚੀਜ਼ ਤੇ ਇੰਟਰਵਿਊ ਜਾਂ ਪ੍ਰੈਸ ਕਾਨਫਰੰਸ ਕਰਦਾ ਤਾਂ ਇੰਨੇ ਪੱਤਰਕਾਰ ਨਾ ਪਹੁੰਚਦੇ, ਪਰ ਇੱਥੇ ਪੱਤਰਕਾਰ ਤਕਰੀਬਨ 40-45 ਪੱਤਰਕਾਰਾਂ ਦੇ ਮੈਕ ਪਏ ਆ। ਔਰ ਉਸੇ ਪ੍ਰੈਸ ਕਾਨਫਰੰਸ ਦੇ ਵਿੱਚ ਉਸ ਬੰਦੇ ਨੇ ਸਿੱਧੀ ਧਮਕੀ ਦਿੱਤੀ ਕਿ ਇਹ 2.5 ਕਿਲੋ ਦਾ ਹੱਥ ਹੈ, ਜਿਹਦੇ ਪੈ ਗਿਆ ਉਹ ਸਿੱਧਾ ਕਹਿੰਦਾ PGI ਜਾਂ ICU ਦੇ ਵਿੱਚ ਜਾਊਗਾ। ਪਹਿਲਾਂ ਤਾਂ ਮੈਂ ਉਹਨਾਂ ਪੱਤਰਕਾਰਾਂ ਨੂੰ ਬੇਨਤੀ ਕਰਦਾ, ਜਿੰਨਾ ਤੁਸੀਂ ਇਹਨੂੰ ਤਾਂਹ ਚੁੱਕਿਆ ਸੀ, ਉਨਾ ਹੀ ਤੁਹਾਨੂੰ ਗਾਲਾਂ ਕੱਢੀਆਂ ਜਾ ਰਹੀਆਂ। ਅੱਜ ਤੁਸੀਂ ਜੇ ਪੱਤਰਕਾਰ ਭਾਈਚਾਰੇ ਨੂੰ ਉਹਨੇ ਚੈਲੰਜ ਕੀਤਾ ਕਿ ਇਹੀ ਹੱਥ ਦੇ ਨਾਲ ਮੈਂ ਠੋਕ ਦੂੰਗਾ, ਤੇ ਅੱਜ ਸਾਰੇ ਪੱਤਰਕਾਰ ਉਹਦੇ ਐਂਟੀ ਹੋ ਗਏ। ਹੁਣ ਤੁਸੀਂ ਮੈਨੂੰ ਇਹ ਦੱਸੋ, ਕਈ ਬੰਦੇ ਐਵੇਂ ਦੇ ਹੁੰਦੇ ਆ ਜਿਹੜੇ ਬੰਦੇ 5-5, 10-10 ਲੱਖ ਰੁਪਈਆ ਸੇਵਾ ਕਰਕੇ ਕਦੇ ਆਪਣਾ ਫੇਸ ਸਾਹਮਣੇ ਨਹੀਂ ਲੈ ਕੇ ਆਉਂਦੇ, ਪਰ ਇਹ ਇਨਸਾਨ ਕੋਈ ਇੱਕ, ਦੋ, ਪੰਜ ਗੁੱਟੀਆਂ ਵੰਡ ਕੇ ਲੋਕਾਂ ਦੇ ਵਿੱਚ ਆਪਣੇ ਆਪ ਨੂੰ ਰਾਜਾ ਸਾਬਤ ਕਰਨਾ ਚਾਹੁੰਦਾ। ਹੁਣ ਇਸੇ ਇਨਸਾਨ ਦੀ ਇਹ ਪੁਰਾਣੀ ਵੀਡੀਓ ਸੁਣ ਲਓ।
एक बंदे के से सिगरेट के पैसे देने हैं 1,60,000। उसे बस ये पूछना, जय माता दी बोल के बोल, तेरी दुकान का सबसे बड़ा बढ़िया ग्राहक कौन सा है? उसका मैंने 1,60,000 देना है। मेरे घर वालों ने निकाल दिया मुझे, मैं उस बंदे का 1,60,000 कहाँ से दूंगा? मैंने उसे
ਤੁਸੀਂ ਵੀਡੀਓ ਸੁਣ ਲਈ। ਇਸ ਵੀਡੀਓ ਦੇ ਵਿੱਚ ਇਹ ਇਨਸਾਨ ਕਹਿ ਰਿਹਾ ਕਿ ਜਿਹਦੇ ਕੋਲ ਮੈਂ ਸਿਗਰਟਾਂ ਲੈਂਦਾ ਸੀ ਜਾਂ ਗੁਟਕਾ ਖਾਂਦਾ ਸੀ, ਕੁਝ ਵੀ ਖਾਂਦਾ ਸੀ, ਤਾਂ ਉਹਦਾ 1,40,000 ਰੁਪਿਆ ਬਿੱਲ ਪੈਂਡਿੰਗ ਹੈ। ਇਹ ਰਾਜਾ ਹੋ ਸਕਦਾ ਹੈ? ਜਿਹੜਾ ਬੰਦਾ 1,40,000 ਰੁਪਿਆ ਉਧਾਰ ਕਰੀ ਬੈਠਾ ਹੈ, ਜਿਹਦੇ ਪੱਲੇ ਦਵਾਨੀ ਨਹੀਂ ਸੀ, ਉਹ ਬੰਦਾ ਅੱਜ ਤੁਸੀਂ ਰਾਜਾ ਬਣਾਤਾ। ਬਣਾਇਆ ਕਿਹਨਾਂ ਨੇ ਆ? ਇਹ ਸੋਸ਼ਲ ਮੀਡੀਆ ਵਾਲਿਆਂ ਨੇ, ਇਹਨਾਂ ਪੱਤਰਕਾਰਾਂ ਨੇ। ਹੁਣ ਇਸੇ ਰਾਜੇ ਦੀ ਮਾਂ, ਮੇਰੇ ਤੇ ਤੁਹਾਨੂੰ ਵਿਸ਼ਵਾਸ ਸ਼ਾਇਦ ਨਾ ਹੋਵੇ, ਹੋਰ ਸੋਸ਼ਲ ਮੀਡੀਆ ਤੇ ਜਿੰਨੇ ਲੋਕ ਬੋਲਦੇ ਉਹਦੇ ਤੇ ਵਿਸ਼ਵਾਸ ਨਾ ਹੋਵੇ, ਪਰ ਉਹਦੀ ਮਾਂ ਤੇ ਵਿਸ਼ਵਾਸ ਹੋ ਸਕਦਾ? ਇਹ ਉਹਦੀ ਮਾਂ ਵਾ, ਆ ਸ਼ਕਲ ਦੇਖ ਲਓ। ਹੁਣ ਇਸੇ ਮਾਂ ਦੇ ਬਿਆਨ ਕੀ ਨੇ, ਇਹ ਵੀ ਤੁਸੀਂ ਸੁਣ ਲਓ, ਫਿਰ ਆਪਾਂ ਅੱਗੇ ਗੱਲਬਾਤ ਕਰਦੇ ਹਾਂ।
ਰੋਜ਼ ਸਵੇਰੇ ਬਸ ਸਾਰੇ ਘਰ ਦੀਆਂ ਬੱਤੀਆਂ ਜਗਾਣੀਆਂ, ਚੱਲ ਚੱਲ ਉੱਠ ਉੱਠ, ਤੂੰ ਇਹ ਸਾਈਨ ਕਰਨੇ ਕਿ ਨਹੀਂ ਕਰਨੇ? ਮੈਂ ਇਹਦਾ ਮੂੰਹ ਦੇਖਣਾ, ਮੈਂ ਕਹਿੰਦਾ ਨਹੀਂ, ਇਹਨੇ ਚੁੱਕ ਕੇ ਐਲਸੀਡੀਆਂ ਮੇਰੇ ਘਰ ਦੀਆਂ ਤਿੰਨ ਤੋੜ ਦਿੱਤੀਆਂ, ਤਿੰਨਾਂ ਕਮਰਿਆਂ ਦੀਆਂ।
ਮਾਤਾ ਜੀ, ਸਾਈਨ ਕਿਹੜੀ ਚੀਜ਼ ਤੇ ਕਰਵਾਉਂਦੇ ਸੀ ਤੁਹਾਡੇ ਤੋਂ?
ਚੈੱਕ ਤੇ ਸਾਈਨ ਕਰਾਉਂਦਾ ਸੀ ਨਾ ਕਿ ਬਈ ਉਹਦੇ ਚੋਂ ਪੈਸਾ ਲੈਣਾ ਹੈ, ਬੈਂਕ ਚੋਂ ਪੈਸਾ ਲੈਣਾ ਹੈ।
ਕਿੰਨੇ ਚੈੱਕ ਦੇ ਉੱਪਰ ਤੁਸੀਂ ਸਾਈਨ ਕੀਤੇ ਆ ਜੀ ਇਹਦੇ ਵਿੱਚ?
ਇਹਦੇ ਚ ਚਾਰ ਪੰਜ ਚੈੱਕ ਤੇ ਹੋਣਗੇ ਹੀ।
ਟੋਟਲ ਕਿੰਨੀ ਕੁ ਰਕਮ ਤੁਹਾਡੇ ਕੋਲ ਇਸ ਤਰੀਕੇ ਜ਼ਬਰਦਸਤੀ ਖੜੀ ਹੈ ਰਾਜੇ ਨੇ?
ਮੇਰਾ ਖਿਆਲ ਹੈ ਉਸ ਤਰ੍ਹਾਂ ਤੇ ਇਹ ਕਾਫੀ ਲੈ ਕੇ ਜਾ ਚੁੱਕਾ। ਹੁਣ ਮੈਂ ਪਾਪਾ ਦੇ ਹੁੰਦੇ ਵੀ ਲਿੱਤੀ, ਪਾਪਾ ਤੇ ਬਾਅਦ ਤੋਂ ਵੀ ਲਿੱਤੀ ਇਹਨੇ। ਤੇ ਮੈਂ ਕਿਹਾ ਹੁਣ ਛੋਟੇ ਦਾ ਵੀ ਤੇ ਵਿੱਚ ਹਿੱਸਾ ਹੈਗਾ, ਪਹਿਲੇ ਉਹਨੂੰ ਵੀ ਤਾਂ ਦੇ ਦਈਏ ਨਾ। ਤੂੰ ਸਾਈਨ ਕਰਾਨਾ ਜੋ ਵੀ ਹੈ, ਜਿਹੜੀ ਵੀ ਤੂੰ ਲੈਣਾ ਚੀਜ਼, ਉਹ ਛੋਟੇ ਨੂੰ ਵੀ ਤਾਂ ਦੇਣੀ ਆ ਨਾ ਉਹਨੇ। ਤੇ ਉਹਨੂੰ ਸੀਗਾ ਮੈਂ ਸਭ ਕੁਝ ਮੈਂ ਹੀ ਹੜਪ ਕਰ ਲਵਾਂ। ਤੇ ਮੈਂ ਕਿਹਾ ਜਿਹੜਾ ਮੈਨੂੰ ਡਰਾ ਡਰਾ ਕੇ, ਧਮਕਾ ਧਮਕਾ ਕੇ ਇਹ ਕੰਮ ਕਰਨਾ ਤੂੰ, ਤੇ ਮੈਂ ਇਹਦੀ ਸ਼ਕਲ ਦੇਖਣੀ, ਇਹਦੀਆਂ ਅੱਖਾਂ ਦੇਖਣੀਆਂ। ਮੈਂ ਕਹਿੰਦਾ ਹਾਂ ਹਾਂ ਕਰਨਾ, ਜੇ ਨਾ ਕਰਦੀ ਸੀ ਚੁੱਕ ਚੁੱਕ ਕੇ ਚੀਜ਼ਾਂ ਟੇਬਲ ਦੀਆਂ, ਡਾਈਨਿੰਗ ਟੇਬਲ ਦੀਆਂ, ਮੇਰੀਆਂ ਕੁਰਸੀਆਂ ਕੀ, ਸ਼ੀਸ਼ੇ ਕੀ, ਸ਼ੀਸ਼ੇ ਦੀਆਂ ਟੇਬਲਾਂ ਕੀ, ਫਰਿੱਜ ਕੀ, ਇਹਨੇ ਸਾਰਾ ਕੁਝ ਭੰਨ ਸੁੱਟ ਸੁੱਟ।
ਤੁਸੀਂ ਇਹਦੀ ਮਾਂ ਦੇ ਬਿਆਨ ਸੁਣ ਲਏ, ਜਿਹੜੀ ਮਾਂ ਦੇ ਹੰਝੂ ਤੁਸੀਂ, ਜਿਹੜਾ ਇਹ ਆਪਣੇ ਆਪ ਨੂੰ ਰਾਜਾ ਸਮਝਦਾ ਹੈ, ਜਿਹੜਾ ਆਪਣੀ ਮਾਂ ਦੇ ਹੰਝੂ ਨਹੀਂ ਰੋਕ ਸਕਦਾ, ਉਹ ਕੀ ਲੋਕਾਂ ਦੇ ਦੁੱਖ ਸੁਣੂਗਾ? ਇੱਕ ਥਾਂ ਤੇ ਬੰਦਾ ਕਹਿੰਦਾ ਮੈਂ ਇਸ ਗਰੀਬ ਕੁੜੀ ਦਾ 10 ਕਰੋੜ ਰੁਪਈਆ ਲਾ ਕੇ ਵਿਆਹ ਕਰੂੰਗਾ। ਤੁਹਾਨੂੰ ਲੱਗਦਾ ਇਹ ਸ਼ਕਲ ਤੋਂ 10 ਕਰੋੜ ਉਸ ਗਰੀਬ ਪਰਿਵਾਰ ਦੀ ਕੁੜੀ ਦੇ ਵਿਆਹ ਤੇ ਲਾਊਗਾ? ਪਹਿਲਾਂ ਤਾਂ ਮੈਨੂੰ ਇਹ ਦੱਸੋ, ਉਹ ਗਰੀਬ ਪਰਿਵਾਰ ਹੈ, ਜੇ ਉਹਦੇ ਤੇ ਲੱਖ ਰੁਪਈਆ ਲਾ ਕੇ ਉਸ ਕੁੜੀ ਦਾ ਵਿਆਹ ਵੀ ਕੀਤਾ ਜਾਵੇ, ਮੈਂ ਕਹਿੰਦਾ ਉਹ ਖੁਸ਼ ਹੋ ਜੂ। ਪਰ 10 ਕਰੋੜ ਕਹਿ ਕੇ ਲੋਕਾਂ ਦੀ ਟੀਆਰਪੀ ਖਰੀਦਣੀ, ਇਹ ਟੀਆਰਪੀ ਦਾ ਮਾਹੌਲ ਹੈ। ਇਹ ਜੇ ਆਪਾਂ ਕਹਿ ਦਈਏ ਪੰਜਾਬ ਲਈ ਦਰਦ ਹੈ ਜਾਂ ਗਰੀਬ ਲਈ ਦਰਦ ਹੈ ਜਾਂ ਜੈ ਮਾਤਾ ਦੀ ਕਹਿ ਕੇ ਉਹ ਦਰਦ ਹੈ, ਮੈਂ ਕਿਸੇ ਦੇ ਧਰਮ ਦੇ ਉਲਟ ਨਹੀਂ, ਮੈਂ ਖੁਦ ਹਿੰਦੂ ਹਾਂ, ਮੈਂ ਹਿੰਦੂ ਧਰਮ ਦੇ ਵਿੱਚੋਂ ਹਾਂ। ਪਰ ਜਿਹੜਾ ਜੈ ਮਾਤਾ ਦੀ ਕਹਿਣਾ ਉਹ ਬਿਲਕੁਲ ਆਪਾਂ ਗਲਤ ਨਹੀਂ ਸਮਝਦੇ, ਪਰ ਜੈ ਮਾਤਾ ਦੇ ਨਾਮ ਤੇ ਲੋਕਾਂ ਨੂੰ ਇੱਕ ਦੁਕਾਨ ਚਲਾਣੀ, ਪੰਜਾਬ ਦੇ ਵਿੱਚ ਐਵੇਂ ਦੇ ਕਿੰਨੇ ਬਾਬੇ ਆ ਗਏ ਯਾਰ, ਪਖੰਡੀ ਸਾਧ ਆ ਗਏ। ਕੋਈ ਹਿੰਦੂ ਨੂੰ ਟਾਰਗੇਟ ਕਰਦਾ, ਕੋਈ ਸਿੱਖਾਂ ਨੂੰ ਟਾਰਗੇਟ ਕਰਦਾ, ਬੜੇ ਤਰੀਕਿਆਂ ਦੇ ਨਾਲ ਟਾਰਗੇਟ ਕੀਤਾ ਜਾਂਦਾ। ਪਰ ਧਰਮ ਨੂੰ ਅੱਗੇ ਰੱਖ ਕੇ ਇਸ ਚੀਜ਼ ਨੂੰ ਟਾਰਗੇਟ ਕਰਨਾ ਬਹੁਤ ਗਲਤ ਹੈ। ਹੁਣ ਇੱਕ ਆਹ ਵੀਡੀਓ ਹੈ, ਇਸ ਰਾਜੇ ਨੂੰ ਉਸੇ ਤਰ੍ਹਾਂ ਇੱਕ ਪਖੰਡੀ ਸਾਧ ਬਣਾ ਲਿਆ। ਔਰ ਆ ਜਿਹੜੇ ਬੰਦੇ ਇਹਦੇ ਸਿਰ ਦੇ ਉੱਤੇ ਇਹ ਹੱਥ ਰੱਖ ਕੇ ਜੈ ਮਾਤਾ ਦੀ, ਜੈ ਮਾਤਾ ਦੀ ਕਰਦਾ ਪਿਆ, ਇਹਦਾ ਮਤਲਬ ਇਹਨੂੰ ਤੁਸੀਂ ਗੁਰੂ ਧਾਰ ਲਿਆ। ਇਹੀ ਚੀਜ਼ ਹੋ ਸਕਦੀ ਆ, ਐਡੇ ਪੁਜਾਰੀ ਤਕੜਾ ਹੋਵੇ, ਉਹ ਇਹਦੇ ਕੋਲ ਆ ਕੇ ਸਿਰ ਤੇ ਹੱਥ ਰੱਖ ਕੇ ਕਵੇ ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ। ਤਾਂ ਬੇਨਤੀ ਆ ਲੋਕੋ, ਐਵੇਂ ਦੇ ਪਖੰਡੀਆਂ ਕੋਲੋਂ ਬਚੋ। ਜੇ ਤੁਹਾਨੂੰ ਉਹਦੀ ਮਾਂ ਦਾ ਦਰਦ ਨਹੀਂ ਦਿਖਦਾ, ਉਹਦੇ ਭਰਾ ਦਾ ਦਰਦ ਨਹੀਂ ਦਿਖਦਾ ਪਿਆ, ਲੋਕਾਂ ਦੇ ਸਾਹਮਣੇ ਸਾਰਾ ਕੁਝ ਸੱਚਾਈ ਪਈ ਆ, ਪਰ ਕਹਿੰਦੇ ਤੁਹਾਡੀਆਂ ਅੱਖਾਂ ਦੇ ਮੂਹਰੇ ਪਰਦਾ ਆ ਗਿਆ। ਬਸ ਤੁਸੀਂ, ਉਹ ਬਾਬੇ ਨੇ 5000 ਵੰਡਿਆ, ਉਹਨੇ 50 ਲੱਖ ਵੰਡਿਆ, ਬਸ ਤੁਸੀਂ ਰੱਬ ਬਣਾਉਣ ਲੱਗੇ 1 ਮਿੰਟ ਨਹੀਂ ਲਾਉਂਦੇ। ਪਰ ਉਹਦੀ ਸੋਚ ਦੇਖੋ, ਜਿਹੜਾ ਆਪਣੀ ਮਾਂ ਨੂੰ ਕੁੱਟ ਮਾਰ ਕਰਕੇ ਚਾਰ ਚੈੱਕਾਂ ਤੇ ਸਾਈਨ ਕਰਵਾ ਗਿਆ, ਚਾਰ ਚੈੱਕ ਤੇ ਸਾਈਨ ਕਰਾ ਗਿਆ, ਉਹ ਵੀ ਬਲੈਂਕਸ ਚੈੱਕ। ਕੀ ਪਤਾ ਉਹਦੀ ਮਾਂ ਦੇ ਖਾਤੇ ਦੇ ਵਿੱਚ ਕਿੰਨੇ ਪੈਸੇ ਹੋਣ, ਕਿੱਥੋਂ ਇਹਨੇ ਫਿਰੌਤੀਆਂ ਮੰਗੀਆਂ ਹੋਣ, ਕੀ ਕੰਮ ਕਰਦਾ, ਕਿਹੜਾ ਬੰਦਾ ਇਹਨੂੰ ਪੈਸੇ ਦਿੰਦਾ, ਕਾਹਦੇ ਲਈ ਪੰਜਾਬ ਦੇ ਵਿੱਚ ਇਹਨੂੰ ਭੇਜਿਆ। ਕੀ ਪਤਾ ਵਾ ਜਿਹੜਾ ਕਹਿੰਦੇ ਹੁੰਦੇ ਆ IT cell, ਐਵੇਂ ਦੇ ਕੰਮਾਂ ਦੇ ਵਿੱਚ ਕਿਸੇ ਨੇ ਭੇਜਿਆ ਹੋਵੇ।
ਪਰ ਬੇਨਤੀ ਆ, ਇਹਨਾਂ ਪਖੰਡੀ ਸਾਧਾਂ ਤੋਂ ਬਚੋ। ਉਹਦੀ ਮਾਂ ਦਾ ਦਰਦ ਦੇਖੋ, ਲੋਕਾਂ ਦਾ ਦਰਦ ਦੇਖੋ। ਪਰ ਆ ਜਿਹੜੇ 10-10 ਕਰੋੜ ਰੁਪਈਆ ਲਾ ਕੇ ਕਹਿੰਦਾ ਮੈਂ ਵਿਆਹ ਕਰੂੰਗਾ, ਮੈਂ ਤਾਂ ਕਹਿੰਦਾ ਜਿਵੇਂ ਕਹਿੰਦੇ ਹੁੰਦੇ ਨਾ ਰੋਂਗ ਨੰਬਰ, ਇਹ ਹੈ ਹੀ ਰੋਂਗ ਨੰਬਰ। ਇਹ ਪੰਜਾਬ ਦੇ ਵਿੱਚ ਜੇ ਐਵੇਂ ਦੇ ਡਰਾਮੇ ਕਰਦਾ, 10-10 ਬਾਊਂਸਰ ਰੱਖੀ ਬੈਠਾ, ਸ਼ਾਇਦ ਸਰਕਾਰ ਨੇ ਇਹਨੂੰ ਇੱਕ ਦੋ ਉਹ ਗਨਮੈਨ ਵੀ ਦੇਤੇ ਆ। ਐਡਾ ਕਿੱਡਾ ਕਿ ਯਾਰ ਮੈਂ ਕਹਿੰਦਾ ਇਹ ਸਾਧ ਬਣ ਗਿਆ ਜਿਹਨੂੰ ਤੁਸੀਂ ਉਂਗਲਾਂ ਤੇ ਚੱਕ ਲਿਆ। ਬੇਨਤੀ ਆ, ਇਹਦੀਆਂ ਪੋਸਟਾਂ ਨੂੰ ਰਿਪੋਰਟ ਕਰਨਾ ਸ਼ੁਰੂ ਕਰ ਦਿਓ, ਸ਼ਾਇਦ ਤੁਹਾਡੀਆਂ ਅੱਖਾਂ ਦੇ ਸਾਹਮਣੇ ਆਣਾ ਬੰਦ ਹੋ ਜੇ। ਨਹੀਂ ਤਾਂ ਸ਼ਾਇਦ ਤੁਸੀਂ ਬਾਰ-ਬਾਰ ਇਹਦੀਆਂ ਪੋਸਟਾਂ ਦੇਖ ਕੇ ਸ਼ਾਇਦ ਤੁਸੀਂ ਨਾ ਉਹਦੇ ਚੇਲੇ ਬਣ ਜਿਓ। ਇਹ ਵੀ ਆ, ਜਿੰਨੀ ਵਾਰ ਲੋਕਾਂ ਦੇ ਸਾਹਮਣੇ ਆਊਗਾ, ਲੋਕਾਂ ਨੇ ਚੇਲੇ ਬਣਨ ਲੱਗੇ ਇੱਕ ਸੈਕਿੰਡ ਨਹੀਂ ਲਾਉਣਾ। ਤੇ ਬੇਨਤੀ ਹੈ, ਫੈਸਲਾ ਤੁਸੀਂ ਕਰਨਾ, ਕਮੈਂਟਾਂ ਦੇ ਵਿੱਚ ਆਪਣੀ ਰਾਏ ਦੇਣੀ ਹੈ ਕਿ ਇਹ ਰੋਂਗ ਨੰਬਰ ਹੈ ਜਾਂ ਸੱਚਾਈ ਹੈ। ਜਿਹੜਾ ਬੰਦਾ ਸ਼ਿਵ ਭੋਲੇ ਨੂੰ, ਮਾਤਾ ਸ਼ੇਰਾਂ ਵਾਲੀ ਨੂੰ ਗਾਲਾਂ ਕੱਢਦਾ ਰਿਹਾ, ਅੱਜ ਉਹਦੇ ਦਿਲ ਦੇ ਵਿੱਚ ਪੰਜਾਬ ਲਈ ਦਰਦ, ਮਾਤਾ ਰਾਣੀ ਲਈ ਪਿਆਰ ਆ ਗਿਆ, ਉਹ ਸਮਝ ਨਹੀਂ ਆ ਰਿਹਾ। ਤੇ ਬਾਕੀ ਆਪਣੇ ਵਿਚਾਰ ਜ਼ਰੂਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।